ਭਰਾ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰਨ ਚੱਲਿਆ ਵਾ। ਆਹ ਜਿਹੜੀ ਵੀਡੀਓ ਸ਼ੇਅਰ ਕਰਨਾ ਬਹੁਤ ਜ਼ਰੂਰੀ ਆ, ਆਲ ਵਰਲਡ ਦੇ ਵਿੱਚ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਆਪਾਂ ਹੋਰ ਲੋਕਾਂ ਦੀਆਂ ਵੀਡੀਓ, ਲੋਕੀ ਪਹਾੜੀਆਂ 'ਤੇ, ਲੋਕੀ ਜਿੱਥੇ ਬਰਫ਼ ਪੈਂਦੀ ਆ ਉੱਥੇ ਤੁਰੇ ਜਾਂਦੇ, ਉਹ ਜਿਹੜੀਆਂ ਵੀਡੀਓ ਆਪਾਂ ਇੰਨੀਆਂ ਕੁ ਜ਼ਿਆਦਾ ਸ਼ੇਅਰ ਕਰਦੇ ਹਾਂ ਤੇ ਜਿਹੜੀਆਂ ਨਹੀਂ ਵੀ ਕਰਨ ਯੋਗ ਹੁੰਦੀਆਂ ਕਈ ਵੀਡੀਓ। ਪਰ ਆਹ ਭਰਾ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨ ਚੱਲਿਆ ਵਾ ਟਾਇਰਾਂ ਵਾਲੇ ਬੂਟਾਂ ਦੇ ਨਾਲ। ਪਹਿਲਾਂ ਭਰਾ ਸ੍ਰੀ ਹੇਮਕੁੰਟ ਪਹਿਲਾਂ ਭਰਾ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਕਰਕੇ ਆਇਆ ਸੀ ਇਹਦੇ ਟਾਇਰਾਂ ਵਾਲੇ ਬੂਟਾਂ ਦੇ ਨਾਲ। ਦੋ ਹਜ਼ਾਰ ਕਿਲੋਮੀਟਰ ਦੀ ਭਰਾ ਨੇ ਉਦੋਂ ਯਾਤਰਾ ਕੀਤੀ ਸੀ ਟਾਇਰਾਂ ਵਾਲੇ ਬੂਟਾਂ ਦੇ ਨਾਲ। ਪਰ ਆਹ ਜਿਹੜੀ ਵੀਡੀਓ ਵੀਡੀਓ ਇੰਨੀ ਕੁ ਜ਼ਿਆਦਾ ਸ਼ੇਅਰ ਕਰ ਦਿਓ ਤੇ ਆਲ ਵਰਲਡ ਦੇ ਵਿੱਚ ਪਹੁੰਚਣੀ ਚਾਹੀਦੀ, ਪਤਾ ਲੱਗਣਾ ਚਾਹੀਦਾ ਵੀ ਭਰਾ ਪੰਜਾਬ ਤੋਂ ਗਿਆ ਸੀਗਾ ਸ੍ਰੀ ਹੇਮਕੁੰਟ ਸਾਹਿਬ। ਕਿਉਂਕਿ ਆਪਾਂ ਹੋਰ ਗਾਣਿਆਂ ਵਾਲੀਆਂ ਜਾਂ ਜਿਹੜੇ ਸਾਈਕਲਾਂ ਦੇ ਪਹਾੜੀਆਂ 'ਤੇ ਤੁਰੇ ਫਿਰਦੇ ਆ, ਉਹਨਾਂ ਦੀਆਂ ਵੀਡੀਓ ਸ਼ੇਅਰ ਕਰ ਦਿੰਦੇ ਆ। ਅਤੇ ਮੈਨੂੰ ਕਈ ਭਰਾ ਕਹਿੰਦੇ ਵੀ ਆ ਵੀ ਤੂੰ ਆਹ ਜਿਹੜੀਆਂ ਵੀਡੀਓ ਪਾਈ ਜਾਂਦਾ ਯਾਰ ਚੱਕ ਚੱਕ ਕੇ, ਅਤੇ ਜੇ ਮੈਂ ਯਾਰ ਉਹਨਾਂ ਦੀਆਂ ਵੀਡੀਓ ਜਾਂ ਹੋਰ ਕੋਈ ਵੀਡੀਓ ਚੱਕ ਕੇ ਪਾਉਣ ਲੱਗ ਗਿਆ, ਉਹ ਜਿਹੜੀਆਂ ਵੀਡੀਓ ਤਾਂ ਤੁਸੀਂ ਸ਼ੇਅਰ ਕਰ ਦਿੰਦੇ ਆ, ਠੀਕ ਹੈ, ਸ਼ੇਅਰ ਕਰ ਵੀ ਦਊਂਗੇ, ਪਰ ਆਹ ਜਿਹੜੀ ਵੀਡੀਓ ਸ਼ੇਅਰ ਕਰਨਾ ਕਿਉਂ ਜ਼ਰੂਰੀ ਆ? ਕਿਉਂਕਿ ਵੀ ਇਹ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਚੱਲਿਆ ਵਾ ਸ੍ਰੀ ਹੇਮਕੁੰਟ ਸਾਹਿਬ। ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਖਰ ਤੱਕ ਵੇਖਿਓ ਤੇ ਭਰਾ ਨੂੰ ਦਿਓ ਹੌਸਲਾ। ਜ਼ਰੂਰ ਕਮੈਂਟਾਂ ਦੇ ਵਿੱਚ ਵਾਹਿਗੁਰੂ ਭਰਾ ਨੂੰ ਦਿਓ ਹੌਸਲਾ ਤੇ ਭਰਾ ਦੇ ਲਈ ਅਰਦਾਸ ਬੇਨਤੀ ਕਰਿਓ ਭਰਾ ਦੀ ਯਾਤਰਾ ਸਫਲ ਹੋਵੇ।
ਪੈਦਲ ਜਾਣਾ
ਫਿਰ ਵੀ ਬਹੁਤ ਵੱਡਾ ਭਰਾ ਦਾ ਦਿਲ ਆ।
ਦੇਖ ਸਕਦੇ ਆ ਇਸ ਟਾਈਮ ਮੈਂ
ਪਹਿਲਾਂ ਸ੍ਰੀ ਹਜ਼ੂਰ ਸਾਹਿਬ ਜਾ ਕੇ ਆਇਆ ਵਾ ਭਰਾ, ਉਸ ਤੋਂ ਬਾਅਦ ਭਰਾ ਹੁਣ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨ ਚੱਲਿਆ ਵਾ ਟਾਇਰਾਂ ਵਾਲੇ ਬੂਟਾਂ ਦੇ ਨਾਲ।
ਡਡਵਿੰਡੀ ਦੇ ਥੋੜਾ ਕੁ ਅੱਗੇ ਆ, ਜਿੱਥੇ ਤਕਰੀਬਨ ਰੋਡ ਟੁੱਟਿਆ ਹੀ ਹੋਇਆ ਵਾ।
ਧੰਨ ਆ ਭਰਾ ਦਾ ਜਿਗਰਾ ਤੇ ਭਰਾ ਦੇ ਲਈ ਸਾਰੇ ਜ਼ਰੂਰ ਅਰਦਾਸ ਬੇਨਤੀ ਕਰਿਓ।
ਹੁਣ ਆਪਾਂ ਨੂੰ ਇੱਥੋਂ ਤੁਰ ਕੇ ਜਾਣਾ ਪੈਣਾ। ਬਾਕੀ ਵਾਹਿਗੁਰੂ ਚੜ੍ਹਦੀ ਕਲਾ। ਤੇ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਕਿਵੇਂ ਹੋ ਸਾਰੇ ਵੀਰ? ਮੈਂ ਇਸ ਟਾਈਮ ਜਾ ਰਿਹਾ ਸੀਗਾ ਡਡਵਿੰਡੀ ਰੋਡ ਤੋਂ, ਤਾਂ ਵੀਰ ਆਪਣੀ ਵੀਡੀਓਜ਼ ਵਗੈਰਾ ਪਹਿਲਾਂ ਵੀ ਦੇਖਦੇ ਸੀ, ਤਾਂ ਵੀਰ ਨੇ ਰੋਕਿਆ, ਚਾਹ ਪਾਣੀ ਛਕਾਇਆ, ਬਹੁਤ ਵਧੀਆ ਲੱਗਾ ਵੀਰ ਨੂੰ ਮਿਲ ਕੇ। ਹੋਰ ਕਿਵੇਂ ਹੋ ਵੀਰ, ਦੱਸੋ ਮਾੜਾ ਜਿਹਾ।
ਮੈਂ ਵਧੀਆ ਭਾਈ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਹੁਣ ਆਪਾਂ ਡਡਵਿੰਡੀ ਤੋਂ ਅੱਗੇ ਜਾ ਰਹੇ ਹਾਂ, ਚਲੋ ਮਿਲਦੇ ਆ ਤੁਹਾਨੂੰ ਨੈਕਸਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ, ਹੁਣ ਆਪਾਂ ਯਾਤਰਾ ਸ਼ੁਰੂ ਕੀਤੀ ਆ ਹੇਮਕੁੰਟ ਸਾਹਿਬ ਦੀ। ਆ ਜਿਹੜੇ ਵੀਰ ਜੀ ਆ, ਆਪਾਂ ਨੂੰ ਪਹਿਲਾਂ ਮਿਲੇ ਸੀ ਹਜ਼ੂਰ ਸਾਹਿਬ ਜੀ ਤੋਂ, ਆਪਾਂ ਵਾਪਸੀ ਕਰ ਰਹੇ ਟ੍ਰੇਨ ਵਿੱਚ ਮਿਲੇ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੜੀ ਕਿਰਪਾ ਹੋਈ ਜੀ, ਫੌਜ ਗਈ ਸੀ ਹਜ਼ੂਰ ਸਾਹਿਬ, ਉੱਥੋਂ ਜਾ ਕੇ ਫਿਰ ਅੰਮ੍ਰਿਤ ਪਾਨ ਕੀਤਾ ਜੀ। ਫਿਰ ਰਾਤ ਦੇ ਵਿੱਚ ਰਸਤੇ ਵਿੱਚ ਆ ਰਹੇ, ਸਾਡੀ ਸੀਟ ਇਕੱਠੀ ਸੀ ਜੀ ਟ੍ਰੇਨ ਦੇ ਵਿੱਚ, ਉੱਥੇ ਮਿਲੇ ਸੀ। ਉਸ ਤੋਂ ਬਾਅਦ ਜੀ ਹੁਣ ਸਾਡੀ ਮੁਲਾਕਾਤ ਹੋਈ ਹੈ। ਸਾਡਾ ਇੱਥੇ ਸ਼ਰਦਾਈਆਂ ਦਾ ਵਾਹਿਗੁਰੂ ਜੀ ਅੱਡਾ ਵਾ, ਸ਼ੇਖੂਪੁਰ ਜੀ, ਕਪੂਰਥਲਾ ਰੋਡ, ਤੇ ਹੁਣ।